ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਰਿਹਾ ਹੈ ਜੀ। ਜੇਕਰ ਗੱਲ ਕਰੀਏ ਤੇ ਕੱਲ੍ਹ ਸਿੱਟ ਵੱਲੋਂ 2-2.5 ਘੰਟੇ ਜਿਹੜੀ ਹੈ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਗਈ। ਉਹਦੇ ਵਿੱਚ ਜਿਹੜੇ ਨੇ ਐਸਐਸਪੀ ਵੀ ਖੁਦ ਜਿਹੜੇ ਮੁਖੀ ਸੀਗੇ। ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ ਕਾਫੀ ਲੰਮਾ ਸਮਾਂ, 2-2.5 ਘੰਟੇ ਬਹੁਤ ਲੰਮਾ ਸਮਾਂ ਹੁੰਦਾ ਹੈ, ਉਹਦੇ ਪੁੱਛਗਿੱਛ ਕੀਤੀ ਗਈ ਹੈ ਤੇ ਉਹਦੇ ਵਿੱਚ ਕਾਫੀ ਜ਼ਿਆਦਾ ਵੱਡੇ ਮਾਮਲੇ ਹੋਰ ਵੀ ਨਿਕਲ ਕੇ ਸਾਹਮਣੇ ਆਏ ਨੇ। ਜਿੱਥੇ 540 ਕਰੋੜ ਦੀ ਗੱਲ ਕੀਤੀ ਗਈ ਸੀ, ਉੱਥੇ 700 ਕਰੋੜ ਤੱਕ ਦੀ ਜਿਹੜੀ ਭ੍ਰਿਸ਼ਟਾਚਾਰੀ ਹੋਈ ਹੈ। ਦੂਸਰੇ ਪਾਸੇ ਗੱਲ ਕਰੀਏ ਕਿ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਵੱਲੋਂ ਜਿਹੜੀ ਜਾਇਦਾਦ ਖਰੀਦੀ ਗਈ, ਉਹਦੇ ਵੀ ਕਾਫੀ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ ਨੇ। ਜਿੱਥੇ ਸਿੱਟ ਦੇ ਐਸਐਸਪੀ ਖੁਦ ਵੀ ਉੱਥੇ ਮੌਜੂਦ ਸੀ ਤੇ ਉਹਨਾਂ ਵੱਲੋਂ ਜਿਹੜੇ ਨੇ ਸਵਾਲ ਬਿਕਰਮ ਸਿੰਘ ਮਜੀਠੀਆ ਨੂੰ ਕੀਤੇ ਗਏ। ਤੁਹਾਨੂੰ ਦੱਸ ਦਿੰਦੇ ਆ ਕਿ ਨਾਭਾ ਜੇਲ੍ਹ ਦੇ ਵਿੱਚ ਜਿਹੜੇ ਆਮਦਨ ਤੋਂ ਵੱਧ ਨੇ ਬਿਕਰਮ ਸਿੰਘ ਮਜੀਠੀਆ ਬੰਦ ਨੇ ਤੇ ਇੱਕ ਵਿਸ਼ੇਸ਼ ਜਾਂਚ ਟੀਮ ਵਿੱਚ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਗਈ ਹੈ। ਘੱਟੋ ਘੱਟ 2.5 ਘੰਟੇ ਇਹਦੇ ਤੇ ਪੁੱਛਗਿੱਛ ਕੀਤੀ। ਨਾਭਾ ਦੇ ਜੇਲ੍ਹ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੂੰ 2.5 ਘੰਟੇ ਤੱਕ ਸਵਾਲ ਜਵਾਬ ਹੋਏ। ਸਿੱਟ ਮੁਖੀ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਵੀ ਐਸਐਸਪੀ ਗੁਰਬੰਸ ਬੈਂਸ ਵੱਲੋਂ ਇਹ ਪੁੱਛਗਿੱਛ ਕੀਤੀ ਗਈ। ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਲੈਂਡ ਮਿਸਿੰਗ ਰਿਕਾਰਡ ਨੂੰ ਲੈ ਕੇ ਪੁੱਛਗਿੱਛ ਕੀਤੀ ਗਈ, ਬਿਕਰਮ ਮਜੀਠੀਆ ਵਿੱਚ ਵੇਲੇ ਨਾਭਾ ਜੇਲ੍ਹ ਵਿੱਚ ਬੰਦ ਨੇ ਤੇ ਆਮਦਨ ਤੋਂ ਵੱਧ ਜਿਹੜਾ ਜਾਇਦਾਦ ਦਾ ਮਾਮਲਾ ਵਿਜੀਲੈਂਸ ਵੱਲੋਂ ਉਹਨਾਂ ਉੱਪਰ ਗ੍ਰਿਫਤਾਰ ਕੀਤਾ ਗਿਆ। ਜ਼ਮਾਨਤ ਪਟੀਸ਼ਨ ਵੀ ਮੋਹਾਲੀ ਦੇ ਵਿੱਚ ਪਾਈ ਹੋਈ ਹੈ, ਲੇਕਿਨ ਖਾਰਜ ਕਰ ਦਿੱਤੀ ਗਈ ਹੈ। ਮੁੜ ਤੋਂ ਉਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਸਿੱਟ 2.5 ਘੰਟੇ ਅੰਦਰ ਰਹੀ ਕਿ ਕੁਝ ਸਵਾਲਾਂ ਜਵਾਬ ਹੋਏ, ਕੁਝ ਜਾਣਕਾਰੀ ਮਿਲੀ। 2 ਘੰਟੇ ਤੋਂ ਵੱਧ ਦਾ ਸਮਾਂ ਐਸਐਸਪੀ ਵਰੁਣ ਸ਼ਰਮਾ ਦੀ ਅਗਵਾਈ ਵਿੱਚ ਬਿਕਰਮ ਸਿੰਘ ਮਜੀਠੀਆ ਨਾਲ ਪੁੱਛਗਿੱਛ ਕੀਤੀ ਗਈ। ਜਦੋਂ ਉਹਨਾਂ ਵੱਲੋਂ ਪਹਿਲਾਂ ਕਿਹਾ ਗਿਆ ਕਿ ਅਸੀਂ ਆ ਕੇ ਇਸ ਸੰਬੰਧੀ ਅਸੀਂ ਪ੍ਰੈਸ ਵਾਰਤਾ ਕਰਾਂਗੇ, ਪਰ ਮੌਕੇ ਤੇ ਨਿਕਲੇ ਉਹਨਾਂ ਦੇ ਇਸ਼ਾਰੇ ਵੀ ਕਿਤੇ ਅੱਗੇ ਜਾ ਕੇ ਰੁਕਦਿਆਂ, ਪਰ ਬਿਨਾਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਚਲਦੇ ਬਣੇ। ਜਦੋਂ ਕਿ ਮੇਨ ਗੱਲ ਇਹ ਹੈ ਕਿ ਮਿਸਿੰਗ ਲੈਂਡ ਆ, ਉਸ ਨੂੰ ਕਿਹੜੇ ਕਰੀਬ 2 ਘੰਟਿਆਂ ਉੱਪਰ ਪੁੱਛਗਿੱਛ ਕੀਤੀ, ਪਰ ਪੁੱਛਗਿੱਛ ਕੀ ਹੋਈ ਇਹ ਹਜੇ ਤੱਕ ਪਤਾ ਨਹੀਂ ਲੱਗ ਰਿਹਾ। ਲੇਕਿਨ ਜੇਕਰ ਗੱਲ ਕਰੀਏ ਤਾਂ ਜਿਹੜੀ 2-2.5 ਘੰਟੇ ਐਸਐਸਪੀ ਦੀ ਅਗਵਾਈ ਹੇਠ ਜਿਹੜੀ ਚੱਲੀ ਹੈ ਪ੍ਰੈਸ ਕਾਨਫਰੰਸ, ਉਹਦੇ ਤੇ ਕਾਫੀ ਵੱਡੇ ਮੀਡੀਆ ਵੱਲੋਂ ਵੀ ਸਵਾਲ ਉਠਾਏ ਜਾ ਰਹੇ ਨੇ, ਕਿਉਂਕਿ ਜਦੋਂ ਬਿਕਰਮ ਸਿੰਘ ਮਜੀਠੀਆ ਸੀਨੀਅਰ ਆਗੂ ਵੀ ਰਹਿ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਨੇ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਦੀ ਧਰਮ ਪਤਨੀ ਉੱਤੇ ਵੀ ਕਾਫੀ ਜਿਹੜੇ ਨੇ ਸਵਾਲ ਉਠਾਏ ਗਏ ਨੇ। ਜਿਹੜੀ ਉਹਨਾਂ ਦੇ ਵੱਲੋਂ ਜਾਇਦਾਦ ਖਰੀਦੀ ਗਈ 2012 ਦੇ ਵਿੱਚ। ਤਾਂ ਕਾਫੀ ਵੱਡੇ ਜਿਹੜੇ ਨੇ ਸਵਾਲ ਨਿਕਲ ਕੇ ਸਾਹਮਣੇ ਆ ਰਹੇ ਨੇ। ਹਾਲਾਂਕਿ ਸਿੱਟ ਵੱਲੋਂ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ, ਐਸਐਸਪੀ ਵੱਲੋਂ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਲੇਕਿਨ ਵਾਰ-ਵਾਰ ਸਵਾਲ ਇਹ ਖੜੇ ਹੋ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਉੱਤੇ ਵਿਜੀਲੈਂਸ ਨੇ ਜਿਹੜੀ 40,000 ਪੰਨਿਆਂ ਦੇ ਕਰੀਬ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ ਹੈ, ਉਹਨਾਂ ਉੱਤੇ ਯਕੀਨੀ ਮੰਨ ਕੇ ਹੀ ਸਿੱਟ ਜਿਹੜੀ 2.5 ਘੰਟੇ ਅੰਦਰ ਪੁੱਛਗਿੱਛ ਕਰਨ ਲਈ ਗਈ ਹੈ। ਤੇ ਦੂਸਰੇ ਪਾਸੇ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ, ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲ ਰਹੀ, ਕਿਉਂਕਿ ਮੋਹਾਲੀ ਦੀ ਅਦਾਲਤ ਵਿੱਚ ਹਮੇਸ਼ਾ ਪਟੀਸ਼ਨ ਪਾਈ ਜਾਂਦੀ ਹੈ, ਲੇਕਿਨ ਉਹ ਖਾਰਜ ਕਰ ਦਿੱਤੀ ਜਾ ਰਹੀ ਹੈ। ਜਿੱਥੇ ਸਿੱਟ ਇੱਕ ਪਾਸੇ ਆਪਣਾ ਜ਼ੋਰ ਲਗਾ ਰਹੀ ਹੈ, ਵਿਜੀਲੈਂਸ ਵੱਲੋਂ ਤਾਂ ਪਹਿਲਾਂ ਹੀ 40,000 ਚਾਰਜ ਸ਼ੀਟ ਪੇਸ਼ ਕੀਤੀ ਜਾ ਰਹੀ ਹੈ। ਬਿਕਰਮ ਸਿੰਘ ਮਜੀਠੀਆ ਨੂੰ ਉਹਦੇ ਪਰਿਵਾਰ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ, ਲੇਕਿਨ ਇਹੋ ਜਿਹੀ 2.5 ਘੰਟੇ ਕੀ ਵਾਰਤਾਲਾਪ ਚੱਲੀ ਕਿ ਜਿਹਦੇ ਵਿੱਚ ਕੋਈ ਵੀ ਹਜੇ ਤੱਕ ਬਿਆਨ ਨਿਕਲ ਕੇ ਸਾਹਮਣੇ ਨਹੀਂ ਦਿੱਤੀ ਜਾ ਰਹੀ ਸਿੱਟ ਵੱਲੋਂ। ਐਸਐਸਪੀ ਨੇ ਕਾਫੀ ਵੱਡੇ ਸਵਾਲ ਪੁੱਛੇ ਹੋਣਗੇ, ਹਾਲਾਂਕਿ ਉਹ ਜੇਕਰ ਜੇਲ੍ਹ ਦੇ ਵਿੱਚ ਗਏ ਨੇ ਤੇ ਕਾਫੀ ਵੱਡੇ ਸਵਾਲਾਂ ਵਿੱਚ ਉਲਝਾ ਵੀ ਦਿੱਤਾ ਗਿਆ ਹੋਣਾ ਹੈ। ਤਾਂ ਉਸ ਮੁਤਾਬਿਕ ਵੇਖਿਆ ਜਾਵੇ ਤਾਂ ਜਿੱਥੇ ਕਾਰਵਾਈ ਵੱਡੀ ਹੁੰਦੀ ਨਜ਼ਰ ਆ ਰਹੀ ਹੈ, ਕਿਸੇ ਤਰ੍ਹਾਂ ਦਾ ਸਾਹ ਸੌਖਾ ਨਹੀਂ ਮਿਲ ਰਿਹਾ। ਹੋਰ ਵੀ ਜਿਹੜੇ ਨੇ ਖੁਲਾਸੇ ਨਿਕਲ ਕੇ ਸਾਹਮਣੇ ਆ ਰਹੇ ਨੇ, ਕਿਉਂਕਿ ਜਿੱਦਾਂ ਜਿੱਦਾਂ ਦਿਨ ਬੀਤ ਰਹੇ ਨੇ, ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜੇ ਨੇ ਨਵੇਂ ਤੋਂ ਨਵੇਂ ਸਬੂਤ ਪੇਸ਼ ਕਰ ਰਹੀ ਹੈ ਪੰਜਾਬ ਸਰਕਾਰ ਦੀ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਦੀ, ਵਿਜੀਲੈਂਸ ਦੀ, ਸਰਕਾਰੀ ਵਕੀਲਾਂ ਦੀ, ਤੇ ਹੁਣ ਸਿੱਟ ਵੀ ਇਹਦੇ ਵਿੱਚ ਇਨਵੋਲਵ ਹੋ ਗਈ ਹੈ। ਤਾਂ ਇਹ ਵੇਖਣਾ ਹੋਵੇਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਜ਼ਾ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਲੰਮੀ ਸਜ਼ਾ ਕੱਟਣੀ ਪਏਗੀ ਬਿਕਰਮ ਸਿੰਘ ਮਜੀਠੀਆ ਨੂੰ, ਕੀ ਇਹ ਸੱਚ ਹੋਵੇਗਾ? ਜਿਸ ਤਰ੍ਹਾਂ ਹੀ ਹੋਰ ਜਾਣਕਾਰੀ ਮਿਲੇਗੀ, ਪੇਸ਼ ਹੋਵਾਂਗੇ।